ਤਾਂ ਸਭ ਕੁਝ ਸੰਬੰਧ ਟੁੱਟ ਜਾਂਦਾ ਹੈ। ਇਸ ਵਾਸਤੇ ਕਹਿੰਦੇ ਨੇ ਕਿ ਮੌਤ ਇੱਕ ਲੰਬੀ ਨੀਂਦ ਹੈ, ਨੀਂਦ ਇੱਕ ਛੋਟੀ ਮੌਤ ਹੈ। ਇਸ ਤਰ੍ਹਾਂ ਦਾਰਸ਼ਨਿਕ ਕਹਿੰਦੇ ਨੇ, ਨੀਂਦ ਇੱਕ ਛੋਟੀ ਮੌਤ ਹੈ, ਮੌਤ ਇੱਕ ਲੰਬੀ ਨੀਂਦ ਹੈ, ਬਹੁਤ ਲੰਬੀ ਨੀਂਦ। ਸੰਬੰਧ ਦੋਵਾਂ ਦੇ ਟੁੱਟਦੇ ਨੇ। ਕਿਉਂਕਿ ਨੀਂਦ ਇੱਕ ਛੋਟੀ ਮੌਤ ਹੈ, ਤਾਂ ਵਕਤੀ ਤੌਰ ਤੇ ਸੰਬੰਧ ਟੁੱਟ ਜਾਂਦੇ ਨੇ ਜਿਤਨੀ ਦੇਰ ਤੱਕ ਬੰਦਾ ਸੁੱਤਾ ਹੋਇਆ। ਤੋ ਜਦ ਜਗਤ ਨਾਲ ਸੰਬੰਧ ਟੁੱਟ ਹੀ ਜਾਣਾ ਹੈ ਸੌਂ ਕੇ ਨੀਂਦ ਦੇ ਵਿੱਚ, ਤਾਂ ਕੀਰਤਨ ਸੋਹਿਲੇ ਦੀ ਬਾਣੀ ਸੰਬੰਧ ਨੂੰ ਤੋੜਨ ਲੱਗਿਆ ਨਿਤਨੇਮ ਦਾ ਹਿੱਸਾ ਬਣ ਗਈ। ਜਗਤ ਨਾਲ ਤੇਰਾ ਸੰਬੰਧ ਟੁੱਟ ਜਾਣਾ, ਤੂੰ ਗੂੜ੍ਹੀ ਨੀਂਦ ਦੇ ਚਲਾ ਜਾਣਾ। ਇਸ ਤੋਂ ਪਹਿਲੇ Parmatma ਨਾਲ ਆਪਣਾ ਸੰਬੰਧ ਜੋੜ ਲੈ, ਕੀਰਤਨ ਸੋਹਿਲਾ ਹੋਇਆ। ਔਰ ਜਿਹੜਾ ਸੰਬੰਧ ਟੁੱਟਣਾ ਹੈ ਇਹ ਛੋਟੀ ਮੌਤ ਹੈ, ਔਰ ਇਸ ਮੌਤ ਦੇ ਰਾਹੀਂ ਤੈਨੂੰ ਵੱਡੀ ਮੌਤ ਚੇਤੇ ਆਵੇ, ਕੀਰਤਨ ਸੋਹਿਲੇ ਦੀ ਬਾਣੀ। ਤਾਂ ਮੈਂ ਫਿਰ ਅਰਜ਼ ਕਰਾਂ, ਸੋਹਿਲੇ ਦਾ ਆਖਰੀ ਅਰਥ ਹੈ ਖੁਸ਼ੀ ਦੇ ਗੀਤ। ਜ਼ਿੰਦਗੀ ਉਸ ਮਨੁੱਖ ਦੀ ਸਫਲ ਹੋ ਗਈ ਜਿਹਦੀ ਮੌਤ ਸੋਹਿਲਾ ਬਣ ਗਈ, ਜਿਹਦੀ ਮੌਤ ਖੁਸ਼ੀ ਬਣ ਗਈ। ਔਰ ਮੌਤ ਖੁਸ਼ੀ ਬਣ ਜਾਂਦੀ ਹੈ। ਬੜੇ ਪ੍ਰਬਲ ਸਬੂਤ ਭਗਤਾਂ ਨੇ ਦਿੱਤੇ ਨੇ ਕਿ ਜਿਸ ਮੌਤ ਤੋਂ ਜਗਤ ਦੁਖੀ ਹੈ, ਜਗਤ ਬੋਝਲ ਹੈ, ਫਿਕਰ ਤੇ ਚਿੰਤਾ ਦੇ ਹੈ, ਸਾਡੇ ਲਈ ਉਹ ਮੌਤ ਆਨੰਦ ਹੈ। ਜਿਸ ਮਰਣੇ ਤੇ ਜਗ ਡਰੇ ਮੇਰੇ ਮਨ ਆਨੰਦ। ਤੋ ਸੋਹਿਲੇ ਦੀ ਭੂਮਿਕਾ ਮੈਂ ਤੁਹਾਡੇ ਸਾਹਮਣੇ ਰੱਖੀ, ਕਿਉਂਕਿ ਹੁਕਮ ਹੈ ਆਪ ਜੀ ਦਾ ਕਿ ਕੀਰਤਨ ਸੋਹਿਲੇ ਦੀ ਬਾਣੀ ਦੀ ਵਿਚਾਰ। ਤੋ ਸੋਹਿਲਾ ਇਸ ਬਾਣੀ ਦਾ ਨਾਂ, ਤੇ ਜਿਸ ਰਾਗ ਵਿੱਚ ਉਚਾਰਨ ਕੀਤੀ ਗਈ ਹੈ ਇਹ ਬਾਣੀ ਗੌੜੀ ਹੈ, ਲੇਕਿਨ ਇਹ ਸ਼ਬਦ ਪਹਿਲਾ ਸ਼ਬਦ ਗੌੜੀ ਦੀਪਕੀ ਦੇ ਹੈ। ਸੰਗੀਤ ਦੀਆਂ ਬਾਰੀਕੀਆਂ ਨੂੰ ਸਮਝਣ ਵਾਲੇ ਜਾਣਦੇ ਨੇ ਕਿ ਗੌੜੀ ਪੂਰਬੀ ਹੈ। ਕੀਰਤਨ ਸੋਹਿਲੇ 'ਚ ਜਿਹੜੇ ਬਾਕੀ ਸ਼ਬਦ ਆਣਗੇ ਉਹਦੇ ਕੁਝ ਗੌੜੀ ਪੂਰਬੀ ਹੈ, ਇਹ ਪਹਿਲਾ ਸ਼ਬਦ ਗੌੜੀ ਦੀਪਕੀ ਹੈ। ਉਂਝ ਗੌੜੀ ਚੇਤੀ ਵੀ ਹੈ। ਤੇ ਹਿੰਦੁਸਤਾਨ ਵਿੱਚ ਦੋ ਤਰ੍ਹਾਂ ਦਾ ਸੰਗੀਤ ਹੈ, ਦਕਸ਼ਣ ਭਾਰਤ ਦਾ ਸੰਗੀਤ ਤੇ ਪੂਰਬੀ ਭਾਰਤ ਦਾ ਸੰਗੀਤ। ਪੂਰਬੀ ਭਾਰਤ ਦੇ ਸੰਗੀਤ ਦਾ ਦਕਸ਼ਣ ਭਾਰਤ ਦੇ ਸੰਗੀਤ ਨਾਲ ਕੋਈ ਤਾਲਮੇਲ ਨਹੀਂ ਹੈ, ਔਰ ਇੱਕਦਮ ਪਤਾ ਚੱਲ ਜਾਂਦਾ ਹੈ ਦਕਸ਼ਣ ਭਾਰਤ ਦਾ ਸੰਗੀਤ ਹੈ ਜੋ ਕਰਨਾਟਕ ਦੇ, ਆਂਧਰਾ ਪ੍ਰਦੇਸ਼ ਦੇ, ਤਾਮਿਲਨਾਡੂ ਤੇ ਕੇਰਲਾ ਦੇ ਗਾਇਨ ਕੀਤਾ ਜਾਂਦਾ ਹੈ ਦਕਸ਼ਣ ਭਾਰਤ ਦਾ ਸੰਗੀਤ। ਬੰਗਾਲ, ਉੜੀਸਾ, ਬਿਹਾਰ, ਯੂਪੀ ਦੇ ਆਤਾ ਕਿ ਪੰਜਾਬ ਤੱਕ ਜੋ ਗਾਇਆ ਜਾਂਦਾ ਇਹਨੂੰ ਪੂਰਬੀ ਭਾਰਤ ਦਾ ਸੰਗੀਤ ਕਹਿੰਦੇ ਨੇ। ਤੇ ਦੋਹਾਂ ਨੇ ਦੋ ਰਾਗ ਮੁਖੀ ਮੰਨੇ ਨੇ, ਪਰ ਵੱਖ-ਵੱਖ ਮੰਨੇ ਨੇ। ਜੋ ਮੇਰੇ ਪੜ੍ਹਨ ਦੇ ਚ ਆਇਆ, ਦਕਸ਼ਣ ਭਾਰਤ ਦੇ ਲੋਕ ਸ੍ਰੀ ਰਾਗ ਨੂੰ ਸਿਰਮੌਰ ਮੰਨਦੇ ਨੇ, ਪੂਰਬੀ ਭਾਰਤ ਦੇ ਨਹੀਂ ਮੰਨਦੇ। ਪੂਰਬੀ ਭਾਰਤ ਦੇ ਭੈਰੋਂ ਨੂੰ ਮੰਨਦੇ ਨੇ। ਇੱਕ ਭੈਰੋਂ ਨੂੰ ਸਿਰਮੌਰ ਮੰਨਦਾ ਹੈ, ਇੱਕ ਸ੍ਰੀ ਰਾਗ ਨੂੰ ਸਿਰਮੌਰ ਮੰਨਦਾ ਹੈ।
ਜਿੱਥੇ ਰਾਗਾਂ ਵਿੱਚ ਬਾਣੀ ਸ਼ੁਰੂ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਦੇ, ਉੱਥੇ ਸਭ ਤੋਂ ਪਹਿਲੇ ਸ੍ਰੀ ਰਾਗ ਹੈ, ਔਰ ਰਾਗਮਾਲਾ ਦੇ ਸਭ ਤੋਂ ਪਹਿਲੇ ਭੈਰੋ ਰਾਗ ਹੈ। ਪ੍ਰਥਮ ਰਾਗ ਭੈਰੋ ਵੇ ਕਰੀ, ਪੰਚ ਰਾਗਨੀ ਸੰਗ ਉਚਰਈ, ਪ੍ਰਥਮ ਭੈਰਵੀ ਬਿਲਾਵਲੀ, ਪੁਨਿਆ ਕੀ ਗਾਵੇਂ ਬੰਗਲੀ, ਪੁਨ ਅਸਲੇ ਕੀ ਕੀ ਭਈ ਬਾਰੀ, ਇਹ ਭੈਰੋ ਕੀ ਪਾਂਚੋ ਨਾਰੀ। ਇਹ ਰਾਗ ਰਾਗਣੀਆਂ ਭੈਰੋ ਦੀਆਂ ਨਾਰੀਆਂ ਨੇ, ਪੁੱਤਰ ਨੇ, ਪੋਤਰੇ ਨੇ, ਲੰਬਾ ਚੌੜਾ ਭੈਰੋ ਦਾ ਪਰਿਵਾਰ। ਭੈਰੋ ਸਰਮੌਰ ਹੈ, ਪ੍ਰਥਮ ਰਾਗ ਭੈਰੋ ਵੇ ਕਰੀ। ਪੂਰਬੀ ਭਾਰਤ ਦੀ ਇਹ ਧਾਰਨਾ, ਦਕਸ਼ਣ ਭਾਰਤ ਦੀ ਇਹ ਧਾਰਨਾ ਨਹੀਂ। ਉਹ ਸ੍ਰੀ ਰਾਗ ਨੂੰ ਸਿਰਮੌਰ ਸਮਝਦੇ ਨੇ। ਸ੍ਰੀ ਰਾਗ ਸਭ ਤੋਂ ਵੱਡਾ ਹੈ ਤੇ ਹਿੰਦੁਸਤਾਨ ਦੇ ਗਾਇਕ ਇਸ ਗੱਲ ਨੂੰ ਸਮਝਦੇ ਨੇ, ਜਿਤਨਾ ਸ਼ੁੱਧ ਤੇ ਮਹਾਨ ਸ੍ਰੀ ਰਾਗ ਦਕਸ਼ਣ ਭਾਰਤ ਵਿੱਚ ਗਾਇਆ ਜਾਂਦਾ ਹੈ, ਇਤਨਾ ਪੂਰਬੀ ਭਾਰਤ ਵਿੱਚ ਨਹੀਂ। ਔਰ ਗਜ਼ਬ ਦੀ ਗੱਲ ਇਹ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਸ੍ਰੀ ਰਾਗ ਵੀ ਗਾ ਲੈਂਦੇ ਨੇ, ਆਸਾ ਵੀ ਗਾ ਲੈਂਦੇ ਨੇ। ਔਰ ਆਪ ਦੀ ਗਿਆਤ ਵਾਸਤੇ ਅਰਜ਼ ਕਰਾਂ, ਜੋ ਸੰਗੀਤਕਾਰ ਹਿੰਦੁਸਤਾਨ ਦੇ ਕਹਿੰਦੇ ਨੇ ਕਿ ਮਾਝ ਰਾਗ ਤੇ ਆਸਾ ਰਾਗ ਇਹ ਗੁਰੂ ਨਾਨਕ ਦੀ ਉਪਜ ਹੈ, ਕਿਸੇ ਸੰਗੀਤ ਗ੍ਰੰਥ ਵਿੱਚ ਹੈ ਹੀ ਨਹੀਂ, ਕਿਸੇ ਸੰਗੀਤ ਵਿਦਿਆਲੇ 'ਚ ਪੜ੍ਹਾਇਆ ਹੀ ਨਹੀਂ ਜਾਂਦਾ, ਸਿਖਾਇਆ ਹੀ ਨਹੀਂ ਜਾਂਦਾ, ਇਹਦੇ ਬਾਰੇ ਕੁਝ ਵੀ ਨਹੀਂ ਲਿਖਿਆ ਹੋਇਆ। ਭਾਰਤ ਖੰਡੇ ਦੇ ਸੰਗੀਤ ਸਿਖਾਉਣ ਵਾਲੇ ਸੰਗੀਤ ਸਮਰਾਟ, ਉਹਨਾਂ ਦੇ ਨਾਲ ਜਦ ਵਿਚਾਰ ਵਟਾਂਦਰਾ ਹੋਇਆ ਤੇ ਮੈਨੂੰ ਕਹਿਣ ਲੱਗੇ, ਇਹ ਦੋ ਰਾਗ ਗੁਰੂ ਜੀ ਦੀ ਆਪਣੀ ਦੇਣ ਹੈ, ਉਹਨਾਂ ਦੀ ਆਪਣੀ ਖੋਜ ਹੈ, ਉਹਨਾਂ ਦੀ ਆਪਣੀ ਬਣਤਰ ਹੈ, ਸਾਡੇ ਸੰਗੀਤ ਦੇ ਗ੍ਰੰਥਾਂ ਵਿੱਚ ਨਹੀਂ ਹੈ, ਗੁਰੂ ਨਾਨਕ ਦੀ ਆਪਣੀ ਦੇਣ ਹੈ। ਤੇ ਇੱਥੋਂ ਹੀ ਮੇਰੇ ਮਨ ਵਿੱਚ ਖਿਆਲ ਪੈਦਾ ਹੋਇਆ ਕਿ ਗੁਰਬਾਣੀ ਦੀ ਰੂਹਾਨੀ ਵਿਚਾਰਧਾਰਾ, ਇਸ ਸੰਬੰਧ ਵਿੱਚ ਤੇ ਬਹੁਤ ਖੋਜ ਹੋਈ ਹੈ। ਗੁਰੂ ਗ੍ਰੰਥ ਸਾਹਿਬ ਦਾ ਇੱਕ ਇਹ ਪਹਿਲੂ ਵੀ ਹੈ ਕਿ ਗੀਤ ਸੰਗੀਤ ਦੀ ਖੋਜ ਕੀਤੀ ਹੈ, ਕਾਵਿ ਸ਼ੈਲੀ ਤੇ ਸੰਗੀਤ ਸ਼ੈਲੀ, ਇਹ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇੱਕ ਮਹਾਨ ਪੱਖ ਹੈ। ਤੇ ਇਸੇ ਕੀਰਤਨ ਸੋਹਿਲੇ ਵਿੱਚ ਦੋ ਤਰ੍ਹਾਂ ਦੀ ਗੌੜੀਆਂ ਆ ਜਾਂਦੀਆਂ ਨੇ। ਪਹਿਲਾ ਸ਼ਬਦ ਹੈ ਗੌੜੀ ਚੇਤੀ ਦੇ, ਦੂਜੇ ਤੀਜੇ ਨੇ ਗੌੜੀ ਪੂਰਬੀ ਦੇ। ਇੱਕ ਪੂਰਬੀ ਗੌੜੀ, ਇੱਕ ਚੇਤੀ ਗੌੜੀ। ਜਿਸ ਤਰ੍ਹਾਂ ਟੋਡੀ ਮੀਆਂ ਕੀ ਟੋਡੀ ਤਾਨਸੈਨ ਨੇ ਉਪਜ ਕੀਤੀ ਤੇ ਬੜੀ ਪ੍ਰਚਲਿਤ ਹੋਈ ਤੇ ਬਹੁਤ ਸਾਰੇ ਸੰਗੀਤਕਾਰਾਂ ਨੇ ਅਪਣਾਈ, ਲੇਕਿਨ ਦੇਣ ਤਾਨਸੈਨ ਦੀ ਔਰ ਉਹਦੇ ਨਾਮ ਦੇ ਨਾਲ ਜੁੜ ਗਏ। ਮੀਆਂ ਕੀ ਟੋਡੀ, ਬਣਤਰ ਉਸ ਦੀ, ਬੰਦਿਸ਼ ਉਸ ਦੀ, ਦੇਣ ਉਸ ਦੀ। ਇਸ ਤਰ੍ਹਾਂ ਕਹਿੰਦੇ ਨੇ ਕਿ ਕੁਛ ਰਾਗ ਗੁਰੂ ਨਾਨਕ ਦੀ ਆਪਣੀ ਦੇਣ ਨੇ, ਕੁਛ ਰਾਗ ਉਹਨਾਂ ਦੇ ਅੰਦਰੋਂ ਫੁੱਟੇ ਨੇ, ਕੁਛ ਰਾਗ ਦੀ ਤਰਤੀਬ ਉਹਨਾਂ ਨੇ ਦਿੱਤੀ ਹੈ, ਉਹਨਾਂ ਦੀ ਆਪਣੀ ਬਣਤਰ ਹੈ। ਤੋ ਖੈਰ ਇਹ ਸ਼ਬਦ ਹੈ ਗੌੜੀ ਚੇਤੀ ਦੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ, ਗੌੜੀ ਦੀਪਕੀ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਚਾਰਨ ਕੀਤਾ ਹੈ। ਮਹੱਲਾ ਪਹਿਲਾ।
ਕਾਫੀ ਸਮੇਂ ਤੱਕ ਇਸ ਮਹੱਲੇ ਨੂੰ ਮਹਿਲਾ ਕਰਕੇ ਪੜ੍ਹਿਆ ਜਾਂਦਾ ਰਿਹਾ ਤੇ ਕੁਝ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਐਸੇ ਨੇ ਕਿ ਅਰਬੀ ਫਾਰਸੀ ਨਾਲ ਜੋੜ ਦਈਏ ਤੇ ਅਰਥ ਕੁਝ ਹੋਰ ਬਣਦੇ ਨੇ, ਸੰਸਕ੍ਰਿਤ ਨਾਲ ਜੋੜੀਏ ਤੇ ਅਰਥ ਕੁਝ ਹੋਰ ਬਣਦੇ ਨੇ। ਮਹਲ ਜਾਂ ਮਹੱਲਾ ਅਰਬੀ ਨਾਲ ਜੋੜੀਏ ਤੇ ਭਰ ਅਰਥ ਬਣਦੇ ਨੇ ਮਹਿਲਾਤ, ਘਰ, ਟਿਕਾਣਾ, ਪਰ ਸੰਸਕ੍ਰਿਤ ਨਾਲ ਜੋੜੀਏ ਤੇ ਅਰਥ ਬਣਦੇ ਨੇ ਇਸਤਰੀ, ਮਹਿਲਾ, ਇਸਤਰੀ। ਇਸੇ ਤਰੀਕੇ ਨਾਲ ਕਰਮ ਲਫ਼ਜ਼ ਫਾਰਸੀ ਦਾ ਹੈ, ਇਹਦੇ ਅੱਖਰੀ ਅਰਥ ਕਰੀਏ ਤੇ ਬਖਸ਼ਿਸ਼। ਕਰਮ ਬਈ ਫਲਾਣੇ ਤੇ ਖੁਦਾ ਦਾ ਕਰਮ ਹੋ ਗਿਆ। ਕਰਮ ਸ਼ਬਦ ਨੂੰ ਸੰਸਕ੍ਰਿਤ ਦੇ ਚ ਲਈਏ, ਹਿੰਦੀ ਦੇ ਚ ਲਈਏ ਤੇ ਇਹਦੇ ਅਰਥ ਬਣਦੇ ਨੇ ਕੰਮ, ਬਖਸ਼ਿਸ਼ ਨਹੀਂ, ਕੰਮ, ਬਈ ਤੂੰ ਕਰਮ ਕੀ ਕਰਦਾ, ਕੰਮ ਧੰਦਾ ਕੀ ਕਰਦਾ। ਪਾਕ ਸ਼ਬਦ ਜਿਹੜਾ ਅਰਬੀ ਤੇ ਫਾਰਸੀ ਦੇ ਚ ਇਸਦੇ ਅਰਥ ਕਰੀਏ ਤੇ ਪਵਿੱਤਰ, ਸਾਫ਼ ਸੁਥਰਾ, ਪਰ ਸੰਸਕ੍ਰਿਤ ਦੇ ਵਿੱਚ ਪਾਕ ਦੇ ਅਰਥ ਨੇ ਭੋਜਨ ਤੇ ਪਾਕ ਸਾਲ ਦੇ ਅਰਥ ਨੇ ਰਸੋਈ ਘਰ ਜਿੱਥੇ ਭੋਜਨ ਬਣਾਇਆ ਜਾਂਦਾ। ਪਾਕ ਭੋਜਨ ਤੇ ਪਾਕ ਸਾਫ਼ ਸੁਥਰਾ। ਉਰਦੂ ਦੇ ਪਰਸ਼ੀਅਨ ਦੇ ਇਸ ਦੇ ਅਰਥ ਕਰੀਏ ਤੇ ਸਾਫ਼ ਸੁਥਰਾ ਪਾਕ ਦੇ, ਪਰ ਪਾਕ ਨੂੰ ਲੈ ਜਾਈਏ ਸੰਸਕ੍ਰਿਤ ਦੇ ਤੇ ਇਹਦੇ ਅਰਥ ਬਣਦੇ ਨੇ ਭੋਜਨ, ਖਾਣਾ ਪੀਣਾ। ਇਸ ਤਰ੍ਹਾਂ ਦੇ ਅਨੇਕਾਂ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ। ਅਗਰ ਇਸ ਗੱਲ ਦੀ ਪੜਚੋਲ ਨਾ ਕੀਤੀ ਜਾਏ ਕਿ ਇਹ ਜਿਹੜਾ ਅੱਖਰ ਹੈ, ਇਹ ਜਿਹੜਾ ਅਲਫਾਜ਼ ਹੈ, ਕਿਹੜੀ ਭਾਸ਼ਾ ਨਾਲ ਸੰਬੰਧਿਤ ਰੱਖਦਾ ਹੈ, ਤਾਂ ਅਰਥ ਕਰਨ ਲੱਗੇ ਬੜੀ ਅੜਚਨ ਹੋ ਗਈ। ਜੇ ਪਾਕ ਨੂੰ ਕੋਈ ਉਰਦੂ ਦਾ ਹੀ ਲਫ਼ਜ਼ ਸਮਝ ਲਵੇ ਤਾਂ ਹੋਆ ਪਾਕ ਪਵਿੱਤਰ, ਇੱਥੇ ਪਾਕ ਦੇ ਅਰਥ ਨੇ ਭੋਜਨ, ਪਾਕ ਦੇ ਅਰਥ ਪਵਿੱਤਰ ਨਹੀਂ, ਕਿਉਂਕਿ ਪਵਿੱਤਰ ਤੇ ਨਾਲ ਸਤਿਗੁਰ ਨੇ ਲਿਖ ਦਿੱਤਾ ਹੈ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘ੍ਰਿਤ ਤਾਂ ਹੋਵਾ ਪਾਕ ਪਵਿੱਤ। ਇਹ ਸਾਰੀ ਸਾਜ਼ੋ ਸਮਗਰੀ ਇਕੱਠੀ ਹੋਈ ਤਾਂ ਪਵਿੱਤਰ ਭੋਜਨ ਬਣ ਗਿਆ, ਤਾਂ ਹੋਵਾ ਪਾਕ ਪਵਿੱਤ, ਪਾਕ ਭੋਜਨ ਪਵਿੱਤਰ, ਪਵਿੱਤਰ ਭੋਜਨ ਬਣ ਗਿਆ। ਇਹ ਸਾਰਾ ਸਾਜ਼ੋ ਸਮਾਨ ਇਕੱਠਾ ਹੋਇਆ। ਪਰ ਪਾਕ ਦੇ ਅਰਥ ਨੇ ਸਾਫ਼ ਸੁਥਰਾ। ਇਸੇ ਦੇ ਆਧਾਰ ਦੇ ਉੱਤੇ ਦੇਸ਼ ਦੀ ਵੰਡ ਜਦ ਹੋਈ ਤੇ ਮੁਸਲਮਾਨਾਂ ਨੇ ਆਪਣੇ ਮੁਲਕ ਦਾ ਨਾਂ ਰੱਖਿਆ ਪਾਕਿਸਤਾਨ, ਬਈ ਪਵਿੱਤਰ ਘਰ, ਪਵਿੱਤਰ ਅਸਥਾਨ, ਸਾਫ਼ ਸੁਥਰਾ ਘਰ, ਪਾਕ ਦਾ ਮਤਲਬ ਸਾਫ਼ ਸੁਥਰਾ। ਤੋ ਗੁਰੂ ਗ੍ਰੰਥ ਸਾਹਿਬ ਵਿੱਚ ਬੇਸ਼ਤਰ ਐਸੇ ਸ਼ਬਦ ਨੇ ਜਿਨ੍ਹਾਂ ਬਾਰੇ ਇਹ ਸਭ ਤੋਂ ਪਹਿਲੇ ਜਾਣਨਾ ਹੁੰਦਾ ਹੈ ਵੀ ਇਹ ਸ਼ਬਦ ਪਰਸ਼ੀਅਨ ਦਾ ਹੈ ਜਾਂ ਸੰਸਕ੍ਰਿਤ ਦਾ, ਵਰਨਾ ਅਰਥ ਕਰਨ ਲੱਗਿਆਂ ਬਹੁਤ ਵੱਡੀ ਅੜਚਨ ਖੜੀ ਹੋ ਜਾਂਦੀ ਹੈ। ਕਾਫੀ ਸਮੇਂ ਤੱਕ ਮਹਿਲਾ ਦੇ ਅਰਥ ਇਸਤਰੀ ਕੀਤੇ ਜਾਂਦੇ ਰਹੇ ਤੇ ਮਹਿਲਾ ਹੀ ਪੜ੍ਹਿਆ ਗਿਆ। ਬਈ ਗੁਰੂ ਨਾਨਕ ਦੇਵ ਜੀ ਮਹਾਰਾਜ ਇਸਤਰੀ ਰੂਪ ਦੇ ਬਾਣੀ ਉਚਾਰਨ ਕਰ ਰਹੇ ਨੇ, ਗੁਰੂ ਅੰਗਦ ਦੇਵ ਜੀ ਮਹਾਰਾਜ, ਗੁਰੂ ਅਮਰਦਾਸ ਜੀ ਮਹਾਰਾਜ ਇਸਤਰੀ ਰੂਪ ਦੇ ਬਾਣੀ ਉਚਾਰਨ ਕਰ ਰਹੇ ਨੇ।
ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਲਿਖਤ ਜਿਹੜੀ ਹੈ, ਜਿਸ ਢੰਗ ਦੀ ਲਿਖਤ ਮਿਲ ਗਈ, ਉਸਨੇ ਇਸ ਵਿਚਾਰਧਾਰਾ ਨੂੰ ਤੇ ਇਸ ਅਰਥਾਂ ਨੂੰ ਗਲਤ ਸਾਬਤ ਕੀਤਾ। ਅਗਰ ਵਾਕਈ ਇਸਤਰੀ ਰੂਪ ਦੇ ਵਿੱਚ ਉਚਾਰਨ ਕਰਦੇ ਨੇ ਤਾਂ ਫਿਰ ਇੰਜ ਪੜ੍ਹਨਾ ਚਾਹੀਦਾ ਹੈ, ਮਹਿਲਾ ਪਹਿਲੀ, ਮਹਿਲਾ ਦੂਜੀ, ਮਹਿਲਾ ਤੀਜੀ, ਮਹਿਲਾ ਚੌਥੀ। ਪਰ ਜੋ ਲਿਖਤ ਦੇ ਵਿੱਚ ਵੀ ਮੌਜੂਦ ਹੈ ਉਹ ਇਸ ਤਰ੍ਹਾਂ ਲਿਖਿਆ ਹੋਇਆ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਇੰਜ ਲਿਖਿਆ। ਸਪਸ਼ਟ ਹੋ ਗਈ ਗੱਲ ਕਿ ਇਸਤਰੀ ਰੂਪ ਵਿੱਚ ਨਹੀਂ ਉਚਾਰਨ ਕੀਤਾ। ਇਹਦੇ ਅਰਥ ਨੇ ਗੁਰੂ ਨਾਨਕ ਦੀ ਪਹਿਲੀ ਜੋਤ ਜੋ ਪਹਿਲੇ ਘਰ ਦੇ ਉਚਾਰਨ ਕਰ ਰਹੀ ਹੈ, ਦੂਜਾ ਘਰ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਘਰ ਬਦਲਦੇ ਗਏ, ਜੋਤ ਹੋਈ, ਜੁਗਤ ਹੋਈ, ਵਿਚਾਰ ਹੋਈ, ਘਰ ਬਦਲਦੇ ਰਹੇ। ਪੰਜਵੇਂ ਘਰ ਦੇ, ਚੌਥੇ ਘਰ ਦੇ, ਤੀਜੇ ਘਰ ਦੇ ਗੁਰੂ ਨਾਨਕ ਦੀ ਬੋਲ ਰਹੇ। ਮਹੱਲਾ ਨਾਵਾਂ, ਹੁਣ ਨੌਵੇਂ ਘਰ ਵਿੱਚ ਬੋਲਦੇ ਨੇ। ਜੋਤ ਹੋਈ, ਜੁਗਤ ਹੋਈ, ਵਿਚਾਰ ਹੋਈ, ਫਿਲਸਫਾ ਹੋਈ, ਪ੍ਰਕਾਸ਼ ਹੋਈ, ਘਰ ਬਦਲ ਗਏ, ਸਰੀਰ ਬਦਲ ਗਏ। ਸਰੀਰ ਘਰ ਹੈ, ਟਿਕਾਣਾ। ਇਸ ਤਰ੍ਹਾਂ ਸਰੀਰਾਂ ਦੇ ਚੋਂ ਸਰੀਰ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਸ ਨੂੰ ਅਸੀਂ ਗਿਆਰ੍ਹਵਾਂ ਸਰੀਰ ਕਹਿੰਦੇ ਹਾਂ।
ਉਚਾਰਨ ਸ਼ੁੱਧ ਦਰਸ਼ਨ ਉਚਾਰਨ ਕੀ ਹੈ ਸ਼ੁੱਧ।
ਤੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਿਆਰ੍ਹਵੇਂ ਘਰ ਨੇ, ਗਿਆਰ੍ਹਵਾਂ ਟਿਕਾਣਾ, ਜਿਸ ਦੇ ਸ਼ਬਦ ਹਮੇਸ਼ਾ ਲਈ ਟਿਕ ਗਿਆ, ਰਹਿ ਗਿਆ। ਤੋ ਮਹਲ ਤੋਂ ਇਹ ਸ਼ਬਦ ਹੈ ਮਹੱਲਾ, ਟਿਕਾਣਾ, ਅਸਥਾਨ।
ਮਹਿਲਾ ਮਹਿਲਾ ਨਹੀਂ ਪੜ੍ਹਨਾ।
ਮਹਿਲਾ ਪੜ੍ਹਨ ਨਾਲ ਫਿਰ ਅਰਥ ਹੋ ਜਾਂਦੇ ਨੇ ਇਸਤਰੀ। ਤੋ ਸ਼ਬਦ ਇਹ ਪਰਸ਼ਿੰਦਾ ਅਰਬੀ ਦਾ। ਅਗਾਂਹ ਹੈ ਮੂਲ ਮੰਗਲਾਚਰਨ ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿਉਂਕਿ Sikh ਜਗਤ ਦੇ ਹੁਣ ਤਮਾਮ ਸਿਰਮੌਰ ਵਿਦਵਾਨ ਇਸ ਦੇ ਅਰਥ ਇਸਤਰੀ ਨਹੀਂ ਕਰਦੇ ਔਰ ਇਸ ਦੇ ਲਿਖਤੀ ਸਬੂਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚੋਂ ਮਿਲ ਜਾਂਦੇ ਨੇ। ਦੂਜਾ ਤੀਜਾ ਜੋ ਨਾਲ ਲਿਖਿਆ ਹੈ, ਇਹ ਅਰਥ ਇਸਤਰੀ ਰੂਪ ਦੀ ਸੂਚਨਾ ਨਹੀਂ ਦਿੰਦੇ। ਖੈਰ, ਇੱਕ ਓੰਕਾਰ ਸਤਿਗੁਰ ਪ੍ਰਸਾਦ ਇਹ ਮੂਲ ਮੰਗਲਾਚਰਨ ਹੈ। ਤੇ ਮੂਲ ਦਾ ਮਤਲਬ ਹੈ ਸਭ ਤੋਂ ਪਹਿਲੇ, ਸਭ ਤੋਂ ਪ੍ਰਥਮ। Sikh ਜਗਤ ਵਿੱਚ ਇਹ ਵੀ ਇੱਕ ਵਿਵਾਦ ਦਾ ਕਾਰਨ ਰਿਹਾ ਕਾਫੀ ਸਮੇਂ ਤੱਕ ਕਿ ਮੂਲ ਮੰਗਲਾਚਰਨ ਥੱਲੇ ਹੈ ਜਾਂ ਉੱਪਰ ਹੈ। ਬਹੁਤ ਕਾਫੀ ਸਮੇਂ ਤੱਕ ਇਹ ਵਿਵਾਦ ਦਾ ਕਾਰਨ ਰਿਹਾ। ਔਰ ਜੋ ਦਾਸ ਨੇ ਲਿਖਤੀ ਬੀੜਾਂ ਦੇ ਦਰਸ਼ਨ ਕੀਤੇ ਨੇ ਪਹਿਲੇ ਜੋ ਮੌਜੂਦ ਨੇ, ਇਹ ਮੰਗਲਾਚਰਨ ਬਿਲਕੁਲ ਇੱਕ ਪਾਸੇ ਸੱਜੇ ਪਾਸੇ ਲਿਖਿਆ ਹੈ, ਨਾ ਉੱਪਰ ਲਿਖਿਆ ਨਾ ਥੱਲੇ ਲਿਖਿਆ। ਜੋ ਲਿਖਤੀ ਬੀੜਾਂ ਨੇ, ਨਾ ਉੱਪਰ ਲਿਖਿਆ ਨਾ ਥੱਲੇ, ਬਿਲਕੁਲ ਸੱਜੇ ਪਾਸੇ ਲਿਖਿਆ, ਇੰਜ ਕਿਨਾਰੇ ਤੇ ਬਾਣੀ ਸਾਰੀ ਲਿਖ ਕੇ ਤੇ ਇਹ ਮੰਗਲਾਚਰਨ ਬਿਲਕੁਲ ਇੱਕ ਪਾਸੇ ਤੇ ਲਿਖਿਆ, ਸੱਜੇ ਪਾਸੇ।
ਵਿਦਵਾਨਾਂ ਨੇ ਅੰਦਾਜ਼ਾ ਲਾਇਆ ਕਿ ਸੱਜੇ ਪਾਸੇ ਦਾ ਮਤਲਬ ਇਹ ਉੱਪਰ ਹੈ, ਤੇ ਮੂਲ ਮੰਤਰ, ਮੂਲ ਮੰਗਲ ਦਾ ਮਤਲਬ ਹੀ ਹੈ ਬੁਨਿਆਦੀ, ਪਹਿਲੇ, ਸਭ ਤੋਂ ਪਹਿਲੇ। ਕੋਈ ਬਾਣੀ, ਕੋਈ ਰਾਗ ਉਚਾਰਨ ਕਰਨਾ ਹੈ ਤਾਂ ਮੰਗਲਾਚਰਨ ਪਹਿਲੇ ਹੈ। ਪਰ ਬਾਅਦ ਦੇ ਚੂੰਕਿ ਵਿਵਾਦ ਬਹੁਤ ਵੱਧ ਗਿਆ, ਬਹੁਤ ਵੱਧ ਗਿਆ, ਤੇ ਕਈ ਟਕਸਾਲਾਂ ਆਪਸ ਦੇ ਟਕਰਾਈਆਂ, ਤਾਂ ਬਕਾਇਦਾ ਨਾਪ ਕੇ ਦੇਖਿਆ ਗਿਆ ਵੀ ਉਹ ਜਿਹੜਾ ਸੱਜੇ ਪਾਸੇ ਜਿਤਨਾ ਥੱਲੇ ਜਾਂ ਜਿਤਨਾ ਉੱਪਰ ਲਿਖਿਆ ਆ ਉਸ ਢੰਗ ਨਾਲ ਹੀ ਲਿਖਿਆ ਜਾਏ, ਉਸ ਢੰਗ ਨਾਲ ਹੀ ਛਾਪਿਆ ਜਾਏ, ਵਰਨਾ ਇਹ ਮੰਗਲਾਚਰਨ ਉੱਪਰ ਥੱਲੇ ਨਹੀਂ ਲਿਖਿਆ, ਬਿਲਕੁਲ ਸੱਜੇ ਪਾਸੇ ਲਿਖਿਆ, ਹੱਥ ਨਾਲ ਲਿਖਿਆ ਨੇ। ਔਰ ਸਾਰੀ ਬੀੜਾਂ ਉਹਨਾਂ ਦੇ ਨਾਲ ਹੱਥ ਨਾਲ ਜੋ ਹੈ ਲਿਖੀਆਂ ਜਾਂਦੀਆਂ ਸਨ। ਤਾਂ ਹੁਣ ਜਿੱਥੇ ਜਿੱਥੇ ਉਹ ਹੱਥ ਨਾਲ ਲਿਖਿਆ ਥੋੜ੍ਹਾ ਜਿਹਾ ਉੱਪਰ ਹੈ, ਉੱਥੇ ਤੇ ਮੰਗਲਾਚਰਨ ਉੱਪਰ ਕਰ ਦਿੱਤਾ ਗਿਆ, ਤੇ ਜਿੱਥੇ ਜਿੱਥੇ ਉਹ ਸੱਜੇ ਪਾਸੇ ਲਿਖਿਆ ਥੋੜ੍ਹਾ ਜਿਹਾ ਥੱਲੇ ਪ੍ਰਤੀਤ ਹੁੰਦਾ ਹੈ, ਉਹਨੂੰ ਰਾਗ ਦੇ ਤੇ ਮਹੱਲੇ ਦੇ ਥੱਲੇ ਲਿਖਿਆ ਗਿਆ। ਇਸ ਢੰਗ ਨਾਲ ਇਹ ਫੈਸਲਾ ਹੋਇਆ। ਖੈਰ, ਇਹ ਲੰਬੀਆਂ ਚੌੜੀਆਂ ਗੱਲਾਂ ਦੇ ਮੈਂ ਤੁਹਾਡਾ ਬਹੁਤ ਸਾਰਾ ਵਕਤ ਜੋ ਹੈ ਨਾ ਲਵਾਂ। ਤਾਂ ਮੂਲ ਮੰਗਲ ਦਾ ਮਤਲਬ ਹੀ ਹੈ ਬੁਨਿਆਦੀ ਮੰਗਲ, ਮੂਲ ਮੰਤਰ, ਬੁਨਿਆਦੀ ਮੰਤਰ, ਜਿਸ ਦੇ ਆਧਾਰ ਦੇ ਉੱਤੇ ਸਭ ਕੁਝ ਖੜਾ ਕੀਤਾ ਗਿਆ। ਤੋ Sikh ਜਗਤ ਦੇ ਗੁਰੂ ਘਰ ਦੇ ਇਹ ਮੂਲ ਮੰਗਲ ਹੈ, ਮੂਲ ਮੰਗਲਾਚਰਨ ਹੈ, ਮੂਲ ਮੰਤਰ ਹੈ, ਜਿਸ ਦੇ Parmatma ਦੇ ਬੁਨਿਆਦੀ ਗੁਣਾਂ ਦਾ ਜ਼ਿਕਰ ਕਰ ਦਿੱਤਾ ਗਿਆ। ਤੋ ਚੂੰਕਿ ਦਾਸ ਪ੍ਰਥਮ ਇੱਕ ਦੋ ਦਫਾ ਜਪਜੀ ਸਾਹਿਬ ਦੀ ਕੁਝ ਪੌੜੀਆਂ ਤੇ ਮੂਲ ਮੰਤਰ ਦੇ ਅਰਥ ਆਪ ਜੀ ਦੇ ਸਾਹਮਣੇ ਕਰ ਚੁੱਕੇ ਹੈ, ਸਿਰਫ ਮੁਖਤਸਰ ਰੂਪ ਵਿੱਚ ਅਰਜ਼ ਕਰਾਂ। ਇੱਕ ਓੰਕਾਰ, ਉਦਾਸੀ ਇਸ ਨੂੰ ਉਹਨਾਂ ਦਾ ਬਹੁਤ ਸਾਰਾ ਪੱਖ ਕਾਰ ਨਹੀਂ ਪੜਦਾ, ਇੱਕ ਓਮ ਕਰਕੇ ਪੜਦਾ, ਤੇ ਕਈਆਂ ਨਾਲ ਇਸ ਸੰਬੰਧ ਵਿੱਚ ਕਾਫੀ ਬਹਿਸ ਮੁਬਾਹਸਾ ਵੀ ਹੋਇਆ। ਉਹ ਕਹਿੰਦੇ ਨੇ ਸ਼ਬਦ ਇਹ ਧੁਨ ਇੱਕ ਓੰਗ ਹੈ, ਔਰ ਜਦ ਵੀ ਕਿਸੇ ਨੇ ਅਨਾਹਤ ਵਿੱਚ ਸੁਣੀ ਹੈ ਤੇ ਓੰਗ ਹੈ, ਲੇਕਿਨ ਕਿਉਂਕਿ ਲਿਖਤੀ ਮਿਲਦਾ ਹੈ, ਓੰਕਾਰ ਪੂਰਾ ਲਿਖਤੀ ਮਿਲਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ, ਬਕਾਇਦਾ ਇੱਕ ਬਾਣੀ ਹੈ ਜਿਸ ਬਾਣੀ ਦਾ ਨਾਂ ਹੈ ਓੰਕਾਰ। ਗੁਰੂ ਗ੍ਰੰਥ ਸਾਹਿਬ ਦੇ ਇੱਕ ਬਾਣੀ ਹੈ, ਜਿਵੇਂ ਇਸ ਬਾਣੀ ਦਾ ਨਾਂ ਸੋਹਿਲਾ ਹੈ, ਉਸ ਬਾਣੀ ਦਾ ਨਾਂ ਹੀ ਓੰਕਾਰ ਹੈ। ਦੱਖਣੀ ਓੰਕਾਰ, ਦੱਖਣੀ ਰਾਮਕਲੀ ਦੱਖਣੀ, ਕਿਉਂਕਿ ਰਾਮਕਲੀ ਵੀ ਦਕਸ਼ਣ ਦੀ ਅਲੱਗ ਹੈ, ਪੂਰਬ ਦੀ ਅਲੱਗ ਹੈ। ਤੋ ਦਕਸ਼ਣ ਭਾਰਤੀ ਸੰਗੀਤ ਦੀ ਜਿਹੜੀ ਰਾਮਕਲੀ ਹੈ, ਉਹਦੇ ਸਤਿਗੁਰ ਨੇ ਇੱਕ ਬਾਣੀ ਉਚਾਰਨ ਕੀਤੀ ਹੈ, ਜੋ ਵਾਸਤਵਿਕ ਉਸ ਬਾਣੀ ਦਾ ਨਾਮ ਹੈ ਓੰਕਾਰ। ਤੇ ਓੰਕਾਰ ਦੀ ਸਾਰੀ ਜੋ ਹੈ ਤਸ਼ਰੀਹ ਕੀਤੀ ਹੈ। ਕਾਰ ਕਹਿੰਦੇ ਲਾਈਨ ਨੂੰ, ਲਕੀਰ ਨੂੰ, ਤੋ ਊੜਾ ਪਾ ਕੇ ਉੱਪਰ ਜਿਹੜੀ ਲੰਬੀ ਲਕੀਰ ਖਿੱਚ ਦਿੱਤੀ ਹੈ, ਇਹ ਕਾਰ ਛੋਟਾ ਰੂਪ ਇੱਕ ਓੰਕਾਰ। ਜੈਨੀਆਂ ਦਾ ਇਹ ਗੁਰਮੰਤਰ ਹੈ ਓੰਕਾਰ। ਜੈਨੀ ਲੋਕ ਓੰਕਾਰ ਓੰਕਾਰ ਜਪਦੇ ਨੇ।
ਸਨਾਤਨ ਮਤ ਦੇ ਵਿੱਚ ਵੀ ਇਹ ਸ਼ਬਦ ਮੌਜੂਦ ਹੈ, ਓੰਕਾਰ। ਔਰ ਸਨਾਤਨ ਮਤ ਦੇ ਵਿੱਚ ਬਕਾਇਦਾ ਇੱਕ ਬਹੁਤ ਵੱਡਾ ਤੀਰਥ ਹੈ, ਉਸ ਤੀਰਥ ਦਾ ਨਾਮ ਵੀ ਓੰਕਾਰ ਹੈ। ਬਹੁਤ ਵੱਡਾ ਸ਼ਹਿਰ ਹੈ, ਉਸ ਸ਼ਹਿਰ ਦਾ ਨਾਮ, ਰੇਲਵੇ ਸਟੇਸ਼ਨ ਦਾ ਨਾਮ ਵੀ ਓੰਕਾਰ ਜੀ ਹੈ। ਤੋ ਇਸ ਤੇ ਕੁਝ ਤਵਾਰੀਖੀ ਸਬੂਤ ਮਿਲ ਗਏ ਨੇ ਕਿ ਗਾਲਬਨ ਇਹ ਸ਼ਬਦ ਤਿੰਨ ਚਾਰ ਹਜ਼ਾਰ ਸਾਲ ਪੁਰਾਣਾ ਹੈ, ਓੰਕਾਰ। ਔਰ ਕਿਸੇ ਨੇ ਆਪਣੇ ਅਨਾਹਤ ਦੇ ਇਸ ਨੂੰ ਸੁਣਿਆ ਤੇ ਕਈ ਧਰਮਾਂ ਦਾ ਇਹ ਗੁਰਮੰਤਰ ਬਣਿਆ। ਗੁਰੂ ਘਰ ਦੇ ਇਹ ਮੂਲ ਮੰਤਰ ਦਾ ਹਿੱਸਾ ਹੈ, ਪਰ ਥੋੜੇ ਜਿਹਾ ਵਡਿਆਈ ਦੇ ਨਾਲ, ਵੱਖਪਣੇ ਦੇ ਨਾਲ, ਜਗਤ ਨਾਲੋਂ ਇੱਕ ਓੰਕਾਰ, ਉੱਥੇ ਕੇਵਲ ਓੰਕਾਰ ਹੈ, ਏਕਾ ਜੋੜਿਆ ਸਤਿਗੁਰ ਨੇ। Sikh ਜਗਤ ਦੇ ਆਲਮ ਤੇ ਵਿਆਕਰਣ ਦੇ ਪੰਡਤ ਐਸਾ ਕਹਿੰਦੇ ਨੇ, ਕਿਉਂਕਿ ਓੰਕਾਰ ਤਿੰਨ ਧੁਨੀਆਂ ਦੀ ਇੱਕ ਧੁਨੀ ਹੈ, ਤਿੰਨ ਸ਼ਬਦਾਂ ਦੇ ਜੋੜ ਤੋਂ ਇੱਕ ਸ਼ਬਦ ਬਣਿਆ, ਆਕਾਰ, ਉਕਾਰ, ਮਕਾਰ। ਕੁਛ ਵੱਖ-ਵੱਖ ਇਹ ਧੁਨੀਆਂ ਜੋ ਸੁਣੀਆਂ ਗਈਆਂ, ਉਸਨੇ ਇੱਕ ਧੁਨੀ ਦਾ ਰੂਪ ਲੈ ਲਿਆ, ਓੰਕਾਰ। ਅਰਥ ਉਸਦੇ ਕੀਤੇ ਗਏ ਸਨ ਉਤਪਤੀ ਕਰਨ ਵਾਲਾ, ਪਾਲਣਾ ਕਰਨ ਵਾਲਾ, ਨਾਸ਼ ਕਰਨ ਵਾਲਾ। ਸਹਿਜੇ ਸਹਿਜੇ ਜਿਨ੍ਹਾਂ ਨੇ ਇਸ ਧੁਨੀ ਨੂੰ ਸੁਣਿਆ ਸੀ ਤੇ ਸਮਝਿਆ ਸੀ, ਇਹ ਬੋਲ ਆ ਗਏ ਅਗਿਆਨੀਆਂ ਦੇ ਹੱਥ। ਅਕਸਰ ਬ੍ਰਹਮ ਗਿਆਨੀਆਂ ਦੇ ਬਚਨ, ਉਹਨਾਂ ਦੇ ਫਿਰ ਅਰਥ ਮੇਰੇ ਜੈਸੇ ਬੰਦੇ ਕਰਦੇ ਨੇ। ਔਰ ਮੈਂ ਹਕੀਕਤ ਤੁਹਾਡੇ ਸਾਹਮਣੇ ਰੱਖਦਿਆਂ ਹੁਣ ਜੋ ਸਤਿਗੁਰ ਦਾ ਇੱਥੇ ਅਨੁਭਵ ਹੈ ਤੇ ਕੋਈ ਵਰਣਨ ਨਹੀਂ ਕਰ ਸਕਦਾ ਤੇ ਨਾ ਮੈਂ ਕਰ ਸਕਦਾ, ਕਿਉਂਕਿ ਮੇਰੀ ਇਤਨੀ ਪਹੁੰਚ ਹੀ ਨਹੀਂ, ਮੇਰੀ ਇਤਨੀ ਸਮਝ ਨਹੀਂ। ਤੋ ਬ੍ਰਹਮ ਗਿਆਨੀਆਂ ਦੇ ਬੋਲ ਆ ਜਾਂਦੇ ਨੇ ਅਕਸਰ ਅਗਿਆਨੀਆਂ ਦੇ ਹੱਥ, ਰਸਕ ਬੰਦਿਆਂ ਦੇ ਬੋਲ ਆ ਜਾਂਦੇ ਨੇ ਅਕਸਰ ਬੇਰਸਕ ਪੁਰਸ਼ਾਂ ਦੇ ਕੋਲ। ਤੋ ਤੇ ਉਤਨਾ ਹੀ ਬਿਆਨ ਕਰਨਗੇ ਜਿਤਨੀ ਸਮਝ ਹੈ, ਉਤਨਾ ਹੀ ਕਹਿਣਗੇ ਜਿਤਨਾ ਉਹ ਜਾਣਦੇ ਨੇ। ਇਸ ਵਾਸਤੇ ਕੋਈ ਦਾਅਵੇ ਨਾਲ ਨਹੀਂ ਕਹਿ ਸਕਦਾ ਕਿ ਗੁਰੂ ਨਾਨਕ ਨੇ ਇਹੀ ਆਖਿਆ, ਤੇ ਜਿਹੜਾ ਦਾਅਵਾ ਕਰੇ ਉਹ ਸਤਿਗੁਰ ਦੀ ਹਜ਼ੂਰੀ 'ਚ ਬੈਠ ਕੇ ਬਹੁਤ ਵੱਡਾ ਝੂਠ ਬੋਲਦਾ। ਹਾਂ, ਅਗਰ ਕੋਈ ਉਸੇ ਸਟੇਜ ਤੇ ਪਹੁੰਚਿਆ, ਉਸੇ ਹੀ ਅਵਸਥਾ ਵਿੱਚ ਪਹੁੰਚਿਆ ਜਿਸ ਅਵਸਥਾ ਵਿੱਚ ਇਹ ਖਸਮ ਦੀ ਬਾਣੀ ਪ੍ਰਗਟ ਹੋਈ, ਤਾਂ ਤੇ ਅਰਥ ਕਹਿ ਦਈਏ ਗੁਰੂ ਆਸ਼ੇ ਅਨੁਸਾਰ ਨੇ, ਵਰਨਾ ਇੰਜ ਆਖਣਾ ਪਏਗਾ, ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹੇ ਤੇਤੀ। ਕਹਿੰਦੇ ਨੇ ਭਾਈ ਮਨੀ ਸਿੰਘ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬੇਨਤੀ ਵੀ ਕੀਤੀ ਸੀ, ਪਾਤਸ਼ਾਹ ਬਾਣੀ ਦੇ ਅਰਥ ਕਰ ਦਿਓ, ਤੁਸੀਂ ਆਪ ਕਰ ਲਓ, ਮਿਹਨਤ ਕਰੋ ਥੋੜੀ, ਤਾਂ ਕਿ ਅਰਥਾਂ ਦਾ ਵਿਵਾਦ ਨਾ ਖੜਾ ਹੋਵੇ। ਸਾਹਿਬ ਕਹਿਣ ਲੱਗੇ ਨਹੀਂ, ਇਹ ਇਤਨਾ ਗਹਿਰਾ ਸਾਗਰ ਹੈ ਜਿਹਦੀ ਕੋਈ ਸਤਾ ਨਹੀਂ, ਤੇ ਜਿਹੜਾ ਜਿਤਨੀ ਡੁਬਕੀ ਲਾ ਲਵੇਗਾ ਉਹਨੂੰ ਉਤਨੇ ਅਰਥਾਂ ਦੀ ਸਮਝ ਆ ਜਾਏਗੀ।
ਔਰ ਇਹਦੀ ਤਹਿ ਨਹੀਂ। ਇਸ ਵਾਸਤੇ ਮੈਂ ਪੰਜਾਹ ਟੀਕੇ ਜਪਜੀ ਸਾਹਿਬ ਦੇ ਵੇਖੇ ਨੇ, ਇੱਕ ਦੂਜੇ ਨਾਲ ਨਹੀਂ ਮਿਲਦਾ, ਦੂਜਾ ਤੀਜੇ ਨਾਲ ਨਹੀਂ, ਤੀਜਾ ਚੌਥੇ ਨਾਲ ਨਹੀਂ। ਤੇ ਮੇਰੀ ਜ਼ਮੀਰ ਇਹ ਵੀ ਨਹੀਂ ਕਹਿੰਦੀ ਕਿ ਉਹਨਾਂ 'ਚ ਕੋਈ ਗਲਤ ਹੈ, ਪੰਜਾਹ ਦੇ ਪੰਜਾਹ ਠੀਕ ਨੇ, ਗਲਤ ਇੱਕ ਵੀ ਨਹੀਂ। ਤੇ ਗਜ਼ਬ ਦੀ ਗੱਲ ਇਹ ਹੈ ਕਿ ਪੰਜਾਹ ਆਪਸ ਵਿੱਚ ਮਿਲਦੇ ਵੀ ਕੋਈ ਨਹੀਂ। ਭਾਈ ਵੀਰ ਸਿੰਘ ਜੀ ਦਾ ਕੋਈ ਮੇਲ ਭਾਈ ਸੰਤੋਖ ਸਿੰਘ ਜੀ ਦੇ ਨਾਲ ਨਹੀਂ ਹੈ, ਜੋ ਉਹਨਾਂ ਨੇ ਗਰਭ ਗੰਜਨੀ 'ਚ ਲਿਖਿਆ ਹੈ। ਤੇ ਭਾਈ ਸੰਤੋਖ ਸਿੰਘ ਜੀ ਦਾ ਕੋਈ ਮੇਲ ਪ੍ਰਿੰਸੀਪਲ ਸਾਹਿਬ ਸਿੰਘ ਨਾਲ ਨਹੀਂ ਹੈ, ਸਾਹਿਬ ਸਿੰਘ ਦਾ ਕੋਈ ਮੇਲ ਉਦਾਸੀਆਂ ਨਾਲ ਨਹੀਂ ਹੈ, ਉਦਾਸੀਆਂ ਦੇ ਕੀਤੇ ਹੋਏ ਟੀਕੇ ਦਾ ਕੋਈ ਮੇਲ ਨਹੀਂ ਹੈ ਫਰੀਦਕੋਟੀਆਂ ਦੇ ਟੀਕੇ ਨਾਲ, ਜੋ ਮਹਾਰਾਜਾ ਫਰੀਦਕੋਟ ਨੇ ਕਰਾਇਆ, ਅੱਜ ਵੀ ਮੌਜੂਦ ਹੈ, ਪੰਜਾਬ ਗੌਰਮੈਂਟ ਨੇ ਛਾਪ ਦਿੱਤਾ। ਨਿਰਮਲਿਆਂ ਦੇ ਪੰਡਤ ਗਣੇਸ਼ਾ ਸਿੰਘ ਨੇ ਤੇ ਹੋਰ ਅਨੇਕਾਂ ਆਲਮਾਂ ਨੇ ਤੇ ਪੰਡਤ ਸੁੱਚਾ ਸਿੰਘ ਜੀ ਨੇ ਹੋਰ ਢੰਗ ਦੇ ਅਰਥ ਕੀਤੇ ਨੇ। ਔਰ ਹੈਰਾਨਗੀ ਹੋ ਜਾਂਦੀ ਹੈ, ਸੋਢੀ ਤੇਜਾ ਸਿੰਘ, ਇਸ ਤੋਂ ਇਲਾਵਾ ਹੋਰ ਅਨੇਕਾਂ ਆਲਮਾਂ ਨੇ, ਪੰਡਤ ਨਰੈਣ ਸਿੰਘ ਮੁਜੰਗਾ ਵਾਲੇ ਨੇ, ਕਿਸ ਕਿਸ ਦਾ ਨਾਂ ਗਿਣੀਏ, ਜਪਜੀ ਸਾਹਿਬ ਦੇ ਇਤਨੇ ਅਰਥ ਔਰ ਇੱਕ ਦੂਜੇ ਨਾਲ ਮਿਲਦਾ ਨਹੀਂ, ਦੂਜਾ ਤੀਜੇ ਨਾਲ ਮਿਲਦਾ ਨਹੀਂ। ਤੋ ਆਮ ਬੰਦਾ ਤੇ ਕਹਿ ਦੇਗਾ ਕਿ ਕਰੀਬਨ ਕਰੀਬਨ ਜਾਂ ਤੇ ਫਿਰ ਸਾਰੇ ਹੀ ਸੱਚ ਨੇ ਜਾਂ ਸਾਰੇ ਝੂਠ ਨੇ, ਕਿਉਂਕਿ ਮਿਲਦੇ ਨਹੀਂ, ਇੱਕ ਦੂਜੇ ਨਾਲ ਮਿਲਦਾ ਨਹੀਂ, ਦੂਜਾ ਤੀਜੇ ਨਾਲ ਨਹੀਂ ਮਿਲਦਾ। ਤੋ ਜੋ ਕੁਛ ਨਿੱਕੇ ਜਿਹੇ ਅਨੁਭਵ ਵਿੱਚ ਗੱਲ ਆਈ ਹੈ ਸਾਰੇ ਠੀਕ ਨੇ, ਕਿਉਂਕਿ ਇਹ ਐਸਾ ਸਾਗਰ ਹੈ, ਇਹਦੀ ਤਹਿ ਤੇ ਹੈ ਕੋਈ ਨਹੀਂ। ਜਿਹੜਾ ਜਿਤਨਾ ਚਲਾ ਗਿਆ ਗਹਿਰਾ, ਉਹਨੂੰ ਉਤਨੀ ਵਿਚਾਰ ਹੱਥ 'ਚ ਆ ਗਈ ਹੈ। ਤੋ ਪੰਡਤ ਨਰੈਣ ਸਿੰਘ ਨੇ ਵੀਹ ਸਾਲ ਮਿਹਨਤ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੁਝ ਹਿੱਸਿਆਂ ਦਾ ਟੀਕਾ ਕੀਤਾ, ਤਰਜਮਾ ਕੀਤਾ, ਲੇਕਿਨ ਉਹ ਅਰਥ ਭਾਈ ਸੰਤੋਖ ਸਿੰਘ ਨਾਲ ਨਹੀਂ ਮਿਲਦੇ, ਪੁਰਾਣੇ ਟੀਕਿਆਂ ਨਾਲ ਨਹੀਂ ਮਿਲਦੇ, ਪ੍ਰਿੰਸੀਪਲ ਸਾਹਿਬ ਸਿੰਘ ਦੇ ਨਹੀਂ ਮਿਲਦੇ, ਭਾਈ ਵੀਰ ਸਿੰਘ ਦੇ ਨਹੀਂ ਮਿਲਦੇ, ਫਰੀਦਕੋਟੀਆਂ ਦਾ ਟੀਕਾ ਮੇਲ ਨਹੀਂ ਖਾਂਦਾ, ਸਭ ਵੱਖ-ਵੱਖ ਪ੍ਰਤੀਤ ਆਉਂਦੇ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਇਹ ਕਿਹਾ ਬਿਲਕੁਲ ਠੀਕ ਕਿਹਾ, ਮਨੀ ਸਿੰਘ, ਜਿਸ ਦੀ ਬੁੱਧ ਜਿਤਨੀ ਗਹਿਰੀ ਡੁਬਕੀ ਲਾ ਲਵੇਗੀ, ਵਿਚਾਰ ਉਤਨੀ ਪੱਲੇ ਪੈ ਜਾਏਗੀ। ਕੋਈ ਦਾਅਵੇ ਨਾਲ ਨਹੀਂ ਕਹਿ ਸਕਦਾ ਇਹੀ ਵਿਚਾਰ ਹੈ। ਇਸ ਵਾਸਤੇ ਮੈਂ ਅਰਜ਼ ਕਰਾਂ, ਕੋਈ ਬੰਦਾ ਐਸਾ ਨਹੀਂ ਕਹਿ ਸਕਦਾ ਕਿ ਗੁਰੂ ਨਾਨਕ ਦੇ ਇਸ ਸ਼ਬਦ ਦੀ ਵਿਚਾਰ ਦਾ ਅਸੀਂ ਭੋਗ ਪਾ ਦਿੱਤਾ। ਸਮੇਂ ਦਾ ਭੋਗ ਪਿਆ, ਐ ਬੰਦੇ ਤੇਰੇ ਦਿਮਾਗ ਦਾ ਭੋਗ ਪੈ ਗਿਆ, ਤੇਰੀ ਸੋਚਣ ਸ਼ਕਤੀ ਦਾ ਭੋਗ ਪੈ ਗਿਆ, ਗੁਰੂ ਨਾਨਕ ਦੇ ਸ਼ਬਦ ਦਾ ਭੋਗ ਨਹੀਂ ਪਿਆ। ਉਹ ਤੇ ਤੇਰੇ ਜੈਸੇ ਕਰੋੜਾਂ ਦਿਮਾਗ ਵੀ ਆ ਜਾਣ ਤਾਂ ਵੀ ਨਹੀਂ ਭੋਗ ਪਾ ਸਕਣਗੇ। ਇਹ ਤੇ ਅਥਾਹ ਸਾਗਰ ਹੈ ਜਿਹਦੀ ਤਹਿ ਨਹੀਂ ਲੱਭੀ ਜਾ ਸਕਦੀ, ਜਿਹਦੀ ਤਹਿ ਦੇ ਚ ਨਹੀਂ ਪਹੁੰਚਿਆ ਜਾ ਸਕਦਾ।